ਹਾਂਜੀ ਬੇਟਾ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਜੋ 7ਵੀਂ ਜਮਾਤ ਦਾ ਪੇਪਰ ਹੋਏਗਾ ਬੇਟਾ, ਠੀਕ ਹੈ, ਤੁਹਾਡਾ SS ਦਾ, ਸੋਸ਼ਲ ਸਾਇੰਸ ਦਾ, ਸਮਾਜਿਕ ਵਿਗਿਆਨ ਦਾ, ਉਹਦੇ ਲਈ ਇੱਕ ਆਪਾਂ ਪੇਪਰ ਲੈ ਕੇ ਆਏਗੇ। ਤੇ ਇਹ ਸਾਰਾ ਪੇਪਰ ਤਾਂ ਨਹੀਂ ਕਹਾਂਗੇ ਤੁਹਾਨੂੰ ਆਏਗਾ, ਇਹਦੇ ਵਿੱਚੋਂ ਇੰਪੋਰਟੈਂਟ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾ ਸਕਦੇ ਹੈਗੇ, ਇਸ ਲਈ ਤੁਸੀਂ ਧਿਆਨ ਨਾਲ ਇਹਦਾ ਜਿਹੜਾ ਹੱਲ ਹੈਗਾ ਉਹ ਵੇਖਣਾਗਾ। ਤਾਂ ਸਭ ਤੋਂ ਪਹਿਲਾਂ ਜਿਹੜਾ ਆਪਣੇ ਕੋਲ ਕੁਐਸਚਨ ਹੈ, ਉਹ ਹੈ ਬਹੁ ਵਿਕਲਪੀ ਪ੍ਰਸ਼ਨ। ਸਭ ਤੋਂ ਵੱਧ ਨਿੱਕਲ ਧਰਤੀ ਦੀ ਕਿਸ ਪਰਤ ਵਿੱਚ ਪਾਇਆ ਜਾਂਦਾ ਹੈ? ਹਾਂਜੀ ਬੇਟਾ, ਪਾਇਆ ਜਾਂਦਾ ਨਾਈਫ ਦੇ ਵਿੱਚ। ਧਰਤੀ ਦੀ ਉੱਪਰਲੀ ਪਰਤ ਦੇ ਹੇਠਾਂ ਵਾਲਾ ਮੈਂਟਲ ਭਾਗ ਹੈ। ਕੀ ਤੁਸੀਂ ਦੱਸ ਸਕਦੇ ਹੋ ਇਸ ਦੀ ਔਸਤ ਮੋਟਾਈ ਕਿੰਨੀ ਹੈ? ਇਹਦੀ ਔਸਤ ਮੋਟਾਈ ਹੈ ਪੁੱਤ 2900 ਕਿਲੋਮੀਟਰ। ਅਰਬ ਸਾਗਰ ਹੇਠ ਲਿਖਿਆਂ ਵਿੱਚੋਂ ਕਿਹੜੇ ਮਹਾਸਾਗਰ ਦਾ ਹਿੱਸਾ ਹੈ ਵੀ? ਹਿੰਦ ਮਹਾਸਾਗਰ ਦਾ। ਭੂਮੱਧ ਰੇਖੀ ਵਣਾਂ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈਗਾ? ਸਦਾਬਹਾਰ ਵਣ। ਕਿਸ ਮਾਧਿਅਮ ਰਾਹੀਂ ਸਭ ਤੋਂ ਤੇਜ਼ ਗਤੀ ਨਾਲ ਸੂਚਨਾਵਾਂ ਦਾ ਆਦਾਨ ਪ੍ਰਦਾਨ ਕੀਤਾ ਜਾਂਦਾ? ਇੰਟਰਨੈਟ ਦੇ ਰਾਹੀਂ। ਵੈਦਿਕ ਕਾਲ ਵਿੱਚ ਭਾਰਤ ਨੂੰ ਕੀ ਨਾਮ ਦਿੱਤਾ ਗਿਆ ਵੀ? ਆਰੀਆਵਰਤ। ਚੋਲ ਸ਼ਾਸਕਾਂ ਨੇ ਸਿੰਚਾਈ ਪ੍ਰਬੰਧ ਵੱਲ ਖਾਸ ਧਿਆਨ ਦਿੱਤਾ। ਉਹਨਾਂ ਵੱਲੋਂ ਸਿੰਚਾਈ ਲਈ ਖਾਸ ਕਰਕੇ ਕਿਹੜੇ ਦਰਿਆ ਦੀ ਵਰਤੋਂ ਕੀਤੀ ਗਈ ਬੇਟਾ? ਕਾਵੇਰੀ ਦੀ। ਮੁਗਲ ਸਾਮਰਾਜ ਦਾ ਪਹਿਲਾ ਸ਼ਾਸਕ ਕੌਣ ਸੀ? ਪਹਿਲਾ ਸ਼ਾਸਕ ਸੀ ਪੁੱਤ ਬਾਬਰ, ਜਿਹਨੇ ਪਾਣੀਪਤ ਦੀ ਪਹਿਲੀ ਲੜਾਈ ਵਿੱਚ ਇਬਰਾਹਿਮ ਲੋਧੀ ਨੂੰ ਹਰਾਇਆ ਸੀ। ਸਿੱਖਾਂ ਦੇ ਨੌਵੇਂ ਗੁਰੂ ਤੇਗ ਬਹਾਦਰ ਜੀ ਨੂੰ ਕਿਹੜੇ ਮੁਗਲ ਬਾਦਸ਼ਾਹ ਦੁਆਰਾ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ? ਔਰੰਗਜ਼ੇਬ ਦੁਆਰਾ। ਮੀਰੀ ਪੀਰੀ ਨਾਮ ਦੀਆਂ ਤਲਵਾਰਾਂ ਕਿਹੜੇ ਗੁਰੂ ਸਾਹਿਬ ਨੇ ਧਾਰਨ ਕੀਤੀਆਂ? ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ, ਛੇਵੇਂ ਗੁਰੂ ਸਿੱਖਾਂ ਦੇ। ਹੇਠ ਲਿਖੀਆਂ ਬਾਣੀਆਂ ਵਿੱਚੋਂ ਕਿਹੜੀ ਬਾਣੀ ਦੀ ਰਚਨਾ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਨਹੀਂ ਕੀਤੀ ਗਈ? ਆਨੰਦ ਸਾਹਿਬ ਦੀ ਬਾਣੀ ਇਹਨਾਂ ਨੇ ਨਹੀਂ ਰਚੀ ਸੀ। ਲੋਕਤੰਤਰੀ ਸਰਕਾਰ ਲੋਕਾਂ ਦੀ, ਲੋਕਾਂ ਲਈ, ਲੋਕਾਂ ਦੁਆਰਾ ਹੁੰਦੀ ਹੈ। ਲੋਕਤੰਤਰ ਦੀ ਇਹ ਪਰਿਭਾਸ਼ਾ ਕਿਸ ਨੇ ਦਿੱਤੀ? ਕਿਹਨੇ ਦਿੱਤੀ ਵੀ? ਇਬਰਾਹਿਮ ਲਿੰਕਨ ਨੇ। ਲੋਕ ਸਭਾ ਦੇ ਮੈਂਬਰਾਂ ਦੀ ਚੋਣ ਕਿੰਨੇ ਸਾਲ ਲਈ ਕੀਤੀ ਜਾਂਦੀ ਹੈ? 5 ਸਾਲ ਦੇ ਲਈ। ਪੰਜਾਬ ਵਿਧਾਨ ਸਭਾ ਦੇ ਮੈਂਬਰਾਂ ਦੀ ਕੁੱਲ ਗਿਣਤੀ ਕਿੰਨੀ ਹੁੰਦੀ ਹੈ? 117। ਜਨਤਕ ਸੰਚਾਰ ਦੇ ਬਿਜਲੀ ਸਾਧਨ ਦਾ ਨਾਮ ਲਿਖੋ। ਹਾਂਜੀ, ਜਿਹੜਾ ਬਿਜਲੀ ਤੇ ਚੱਲਦਾ ਕਿਹੜਾ ਪੁੱਤ? ਟੈਲੀਵਿਜ਼ਨ। ਇਸ ਨੂੰ ਲੋਕਤੰਤਰ ਦਾ ਚਾਨਣ ਮੁਨਾਰਾ ਵੀ ਕਿਹਾ ਜਾਂਦਾ ਹੈ। ਇਹਦਾ ਨਾਮ ਕੀ ਹੈ ਬੇਟਾ? ਪ੍ਰੈਸ। ਇਸ ਤੋਂ ਬਾਅਦ ਭਾਗ ਆੜ ਹੈ ਬੇਟਾ ਆਪਣੇ ਕੋਲ। ਇਹਦੇ ਵਿੱਚ ਤੁਹਾਡੇ ਕੋਲ ਚਾਰ ਖਾਲੀ ਥਾਵਾਂ, ਸਹੀ, ਗਲਤ ਤੇ ਇੱਕ ਇੱਕ ਅੰਕ ਵਾਲੇ ਪ੍ਰਸ਼ਨ ਹੋਣਗੇ। ਪਹਿਲਾਂ ਖਾਲੀ ਥਾਵਾਂ ਕਰਾਂਗੇ ਆਪਾਂ। ਧਰਤੀ ਦੀ ਸਿਆਲ ਪਰਤ ਉਹਨਾਂ ਚਟਾਨਾਂ ਦੀ ਬਣੀ ਹੈ ਜਿਸ ਵਿੱਚ ਡੈਸ਼ ਤੇ ਡੈਸ਼ ਤੱਤ ਨੇ। ਹਾਂਜੀ ਬੇਟਾ, ਤਾਂ ਸਿਆਲ ਜਿਹੜੀ ਪਰਤ ਹੈ ਵੀ ਉਹਦੇ ਵਿੱਚ ਸਿਲੀਕੌਨ ਤੇ ਐਲੂਮੀਨੀਅਮ ਤੱਤ ਹੁੰਦੇ ਨੇ ਬੇਟਾ, ਸਿਲੀਕੌਨ ਤੇ ਐਲੂਮੀਨੀਅਮ। ਰਜ਼ੀਆ ਸੁਲਤਾਨ ਡੈਸ਼ ਦੀ ਪੁੱਤਰੀ ਸੀ। ਹਾਂਜੀ, ਕਿਹਦੀ ਪੁੱਤਰੀ ਸੀ ਬੇਟਾ ਇਹ? ਇਲਤੁਤਮਿਸ਼ ਦੀ, ਇਲਤੁਤਮਿਸ਼ ਦੀ। ਸੂਰਤ ਇੱਕ ਪ੍ਰਸਿੱਧ ਕੀ ਹੈ ਬੇਟਾ? ਬੰਦਰਗਾਹ ਹੈਗੀ।
ਡੈਸ਼ ਦਾ ਰਾਜ ਦਾ ਸੰਵਿਧਾਨਿਕ ਮੁਖੀ ਹੁੰਦਾ ਕੌਣ ਹੁੰਦਾ ਵੀ? ਰਾਜਪਾਲ। ਠੀਕ, ਸਹੀ ਗਲਤ ਵੀ। ਵਾਯੂਮੰਡਲ ਵਿੱਚ ਸਭ ਤੋਂ ਵੱਧ ਮਾਤਰਾ ਨਾਈਟ੍ਰੋਜਨ ਗੈਸ ਦੀ ਹੈ, ਸਹੀ ਹੈ ਵੀ। ਅਲਾਉਦੀਨ ਖਿਲਜੀ ਨੇ ਬਾਜ਼ਾਰ ਕੰਟਰੋਲ ਦੀ ਨੀਤੀ ਸ਼ੁਰੂ ਕੀਤੀ, ਇਹ ਵੀ ਸਹੀ ਹੈ। ਸ਼੍ਰੀ ਗੁਰੂ ਨਾਨਕ ਦੇਵ ਨੇ ਲੰਗਰ ਪ੍ਰਥਾ ਸ਼ੁਰੂ ਕੀਤੀ, ਇਹ ਵੀ ਬਿਲਕੁਲ ਸਹੀ ਹੈ। ਪ੍ਰੈਸ ਲੋਕਤੰਤਰ ਦਾ ਚਾਨਣ ਮੁਨਾਰਾ, ਇਹ ਵੀ ਬਿਲਕੁਲ ਸਹੀ ਹੈ। ਧਰਤੀ ਦੇ ਕਿੰਨੇ ਪ੍ਰਕਾਰ ਦੀਆਂ ਚਟਾਨਾਂ ਪਾਈਆਂ ਜਾਂਦੀਆਂ ਨੇ ਪੁੱਤ? ਤਿੰਨ। ਠੀਕ ਹੈ, ਅਗਨੀ ਚਟਾਨਾਂ, ਰੂਪਾਂਤਰਿਤ ਚਟਾਨਾਂ ਤੇ ਤਹਿਦਾਰ ਚਟਾਨਾਂ। ਸਾਗਰੀ ਪਾਣੀ ਖਾਰਾ ਕਿਉਂ ਹੁੰਦਾ ਵੀ? ਠੀਕ ਹੈ, ਕਿਉਂਕਿ ਸਾਗਰ ਦੇ ਪਾਣੀ ਦੇ ਵਿੱਚ ਲੂਣ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਇਸ ਕਰਕੇ ਕੀ ਹੁੰਦਾ ਵੀ? ਖਾਰਾ ਹੁੰਦਾ ਹੈਗਾ। ਲੋਕਤੰਤਰੀ ਸਰਕਾਰ ਦੀ ਵਿਸ਼ੇਸ਼ਤਾ, ਲੋਕਾਂ ਨੂੰ ਬੋਲਣ ਦਾ ਅਧਿਕਾਰ ਹੈ ਤੇ ਲੋਕਾਂ ਨੂੰ ਆਪਣੇ ਪ੍ਰਤੀਨਿਧ ਚੁਣਨ ਦਾ ਅਧਿਕਾਰ ਹੈ। ਇਸ਼ਤਿਹਾਰ ਕਿੰਨੀ ਤਰ੍ਹਾਂ ਦੇ ਹੁੰਦੇ ਨੇ ਪੁੱਤ? ਇਸ਼ਤਿਹਾਰ ਦੋ ਤਰ੍ਹਾਂ ਦੇ ਹੁੰਦੇ ਨੇ। ਇਸ ਤੋਂ ਬਾਅਦ ਦੋ ਦੋ ਅੰਕਾਂ ਵਾਲੇ ਕੁਐਸਚਨ ਨੇ ਵੀ, ਬਹੁਤ ਸੌਖੇ ਹੈ ਵੀ, ਇਹਨਾਂ ਦਾ ਸਕਰੀਨਸ਼ਾਟ ਲੈ ਕੇ ਯਾਦ ਕਰ ਲਿਓ ਤੁਸੀਂ ਇਹਨਾਂ ਨੂੰ। ਅੱਗੇ ਚਾਰ ਚਾਰ ਪੰਜ ਪੰਜ ਅੰਕ ਵਾਲੇ ਕੁਐਸਚਨ ਨੇ, ਇਹਦੇ ਵਿੱਚ ਤੁਹਾਨੂੰ ਜਾਂ ਹੋਏਗੀ ਕੋਈ ਵੀ ਦੋ ਕੁਐਸਚਨਾਂ ਦੇ ਵਿੱਚੋਂ ਤੁਸੀਂ ਜਿਵੇਂ ਇੱਥੇ ਦੋ ਨੇ ਇੱਕ ਕਰਨਾ ਹੋਏਗਾ, ਅਗਲੇ ਦੋ ਦੇ ਵਿੱਚੋਂ ਇੱਕ, ਫਿਰ ਇੱਕ, ਫਿਰ ਦੋਨਾਂ ਦੇ ਵਿੱਚੋਂ ਇੱਕ। ਇਸ ਤੋਂ ਬਾਅਦ ਵੀ ਆਪਣੇ ਕੋਲ ਇੱਕ ਸਰੋਤ ਆਧਾਰਿਤ ਪ੍ਰਸ਼ਨ ਹੈ, ਬਿਲਕੁਲ ਮੁਫਤ ਦੇ ਨੰਬਰ ਨੇ 10, ਤੁਸੀਂ ਪੈਰੇ ਦੇ ਵਿੱਚੋਂ ਲੱਭ ਕੇ ਉੱਤਰ ਦੇਣਾ ਹੈਗਾ। ਜਿਵੇਂ ਪਹਿਲਾ ਪ੍ਰਸ਼ਨ ਹੈ, ਲੋਕਤੰਤਰੀ ਸਰਕਾਰ ਕਿੰਨਾਂ ਦੁਆਰਾ ਚੁਣੀ ਜਾਂਦੀ ਹੈ? ਯਾਨੀ ਕਿੰਨਾਂ ਦੁਆਰਾ ਚੁਣੀ ਜਾਂਦੀ ਹੈ ਵੀ? ਲੋਕਾਂ ਦੁਆਰਾ। ਲੋਕਤੰਤਰੀ ਦੇਸ਼ ਦੇ ਮੁੱਖ ਤੱਤ ਕਿਹੜੇ ਨੇ? ਤਾਂ ਇਹ ਤੁਸੀਂ ਇੱਥੋਂ ਲੈ ਕੇ ਇੱਥੇ ਤੱਕ ਕਰ ਸਕਦੇ ਹੋਗੇ। ਇਹ ਦੂਸਰੇ ਪ੍ਰਸ਼ਨ ਦਾ ਉੱਤਰ ਹੈਗਾ, ਸਾਰੇ ਲੋਕਤੰਤਰੀ ਸਰਕਾਰ ਦੇ ਤੱਤ ਨੇ। ਸਮਾਨਤਾ ਦਾ ਅਧਿਕਾਰ ਕੀ ਹੈਗਾ ਵੀ? ਸਮਾਨਤਾ ਦੇ ਅਧਿਕਾਰ ਵਿੱਚ ਸਾਰੇ ਵਿਅਕਤੀ ਕਾਨੂੰਨ ਦੇ ਸਾਹਮਣੇ ਬਰਾਬਰ ਮੰਨੇ ਜਾਂਦੇ ਨੇ। ਇਹ ਤੀਸਰੇ ਪ੍ਰਸ਼ਨ ਦਾ ਉੱਤਰ ਹੈਗਾ। ਚੌਥਾ, ਭਾਰਤੀ ਸੰਵਿਧਾਨ ਵਿੱਚ ਕਿੰਨਾਂ ਲੋਕਾਂ ਲਈ ਵਿਸ਼ੇਸ਼ ਵਿਵਸਥਾਵਾਂ ਵਰਤੀਆਂ ਗਈਆਂ ਨੇ? ਹਾਂਜੀ ਬੇਟਾ, ਤੇ ਇਹ ਆਪਣੇ ਕੋਲ ਆ ਜਾਏਗਾ ਵੀ, ਆ ਦੇਖੋ ਇੱਥੋਂ, ਠੀਕ ਹੈ, ਇੱਥੇ ਤੱਕ ਤੁਸੀਂ ਇਹਨੂੰ ਕਰ ਸਕਦੇ ਹੋ। ਚੌਥੇ ਪ੍ਰਸ਼ਨ ਦਾ ਉੱਤਰ ਹੈ। ਪੰਜਵਾਂ, ਲੋਕਤੰਤਰੀ ਸਰਕਾਰ ਕਿੰਨਾ ਪ੍ਰਤੀ ਉੱਤਰਦਾਈ ਹੁੰਦੀ ਹੈ ਵੀ? ਲੋਕਾਂ ਪ੍ਰਤੀ। ਇਹ ਪੰਜਵੇਂ ਪ੍ਰਸ਼ਨ ਦਾ ਉੱਤਰ ਹੈਗਾ। ਠੀਕ ਹੈ, ਤਾਂ ਇਹ 10 ਨੰਬਰ ਦੇ ਹੈ ਵੀ, ਇਹ 10 ਨੰਬਰ ਬਿਲਕੁਲ ਮੁਫਤ ਦੇ ਨੇ ਤੁਹਾਡੇ। ਠੀਕ ਹੈ, ਤੁਸੀਂ ਥੋੜ੍ਹਾ ਜਿਹਾ ਪੈਰੇ ਦੇ ਵਿੱਚੋਂ ਪ੍ਰਸ਼ਨਾਂ ਨੂੰ ਲੱਭ ਕੇ ਉੱਤਰ ਲਿਖਣੇ ਨੇ, ਯਾਦ ਕੁਛ ਵੀ ਨਹੀਂ ਕਰਨਾ ਇਹਦੇ ਵਿੱਚੋਂ, ਹੈ ਨਾ, ਤਾਂ ਧਿਆਨ ਨਾਲ ਕਰਿਓ ਇਸ ਨੂੰ। ਇਸ ਤੋਂ ਬਾਅਦ ਨਕਸ਼ਾ ਕਾਰਜ ਹੈ ਵੀ। ਠੀਕ, ਨਕਸ਼ਾ ਕਾਰਜ ਦੇ ਵਿੱਚ ਆਪਾਂ ਤੁਹਾਨੂੰ ਨਕਸ਼ਾ ਭਰਾਂਗੇ ਵੀ, ਉਹਦੇ ਵਿੱਚ ਤੁਸੀਂ ਦੇਖ ਲਿਓ 15 ਪੁਆਇੰਟ ਤੁਹਾਨੂੰ ਦਿੱਤੇ ਹੋਣਗੇ ਬੇਟਾ, ਤੁਸੀਂ ਕੋਈ 10 ਭਰਨੇ ਹੋਣਗੇ, 10 ਨੰਬਰ ਦਾ ਤੁਹਾਡਾ ਨਕਸ਼ਾ ਆਏਗਾ। ਤਾਂ ਉਹ ਆਪਾਂ ਇਹ ਵੀ ਕਰ ਦਿਆਂਗੇ। ਹਾਂਜੀ ਬੇਟਾ, ਤਾਂ ਸਭ ਤੋਂ ਪਹਿਲਾਂ ਹੀ ਪੰਜਾਬ, ਤਾਂ ਪੰਜਾਬ ਦੀ ਸਥਿਤੀ ਤੁਹਾਨੂੰ ਪਤਾ ਲੋਕੇਸ਼ਨ ਕਿੱਥੇ ਜੇ, ਇਹ ਆਪਣੇ ਕੋਲ ਇੱਥੇ ਪੰਜਾਬ ਹੈ। ਠੀਕ ਹੈ, ਇੱਥੇ ਤੁਸੀਂ ਨੰਬਰ 1 ਲਿਖ ਸਕਦੇ ਹੋਗੇ। ਨੰਬਰ 2 ਤੇ ਵੀ ਤੁਹਾਡੇ ਕੋਲ ਕੇਰਲਾ, ਠੀਕ ਹੈ, ਨਕਸ਼ੇ ਦੇ ਵਿੱਚ ਆਪਣੇ ਕੋਲ ਕੇਰਲਾ ਸੀ, ਸਕਰੀਨਸ਼ਾਟ ਲੈ ਲਏ ਸੀ ਮੈਂ, ਉਹ ਤੋਂ ਲਿਖ ਲਏ ਤੇ ਹੁਣ ਤੁਹਾਨੂੰ ਭਰਾ ਦਿਆਂਗਾ। ਇੱਥੇ ਨੰਬਰ 2 ਤੁਸੀਂ ਲਿਖ ਸਕਦੇ ਹੋ ਕੇਰਲਾ। ਨੰਬਰ 3 ਤੇ ਕੋਲਕਾਤਾ ਵੀ, ਠੀਕ ਹੈ, ਪੱਛਮੀ ਬੰਗਾਲ ਦੀ ਰਾਜਧਾਨੀ ਹੈ। ਰਾਜਧਾਨੀ ਨੂੰ ਆਪਾਂ ਇਹ ਡਾਟ ਲਾ ਕੇ ਉੱਪਰ ਸਰਕਲ ਲਾ ਕੇ ਦਰਸਾਉਣਾ ਪੁੱਤ, ਠੀਕ ਹੈ।
ਅੱਗੇ ਵੀ ਆਪਣੇ ਕੋਲ ਅਮਰਾਵਤੀ, ਇਹ ਆਂਧਰਾ ਪ੍ਰਦੇਸ਼ ਦੀ ਹੈ, ਠੀਕ ਹੈ। ਇੱਥੇ ਤੁਸੀਂ ਇਹਨੂੰ ਪੁਆਇੰਟ ਲਾ ਕੇ ਇਹ ਵੀ ਰਾਜਧਾਨੀ ਨੂੰ ਦਰਸਾਉਂਗੇ। ਸ਼੍ਰੀਲੰਕਾ, ਆ ਜਿਹੜਾ ਨੀਚੇ ਦੇਖੋ ਆਗਾ ਆਹ ਵਾਲਾ ਏਰੀਆ ਨਾ, ਇਹ ਸ਼੍ਰੀਲੰਕਾ ਹੈਗਾ ਆਪਣੇ ਕੋਲ। ਪਾਕਿਸਤਾਨ, ਆਹ ਵਾਲਾ ਸਾਰਾ ਏਰੀਆ ਪੁੱਤ ਪਾਕਿਸਤਾਨ ਦਾ ਹੈਗਾ, ਠੀਕ। ਇੱਥੇ ਨੰਬਰ 6 ਲਾ ਕੇ ਤੁਸੀਂ ਪਾਕਿਸਤਾਨ ਲਿਖ ਸਕਦੇ ਹੋਗੇ। ਚੰਡੀਗੜ੍ਹ ਵੀ, ਠੀਕ ਹੈ, ਪੰਜਾਬ ਤੇ ਹਰਿਆਣੇ ਦੀ ਸਾਂਝੀ ਰਾਜਧਾਨੀ ਹੈ, ਤਾਂ ਇੱਥੇ ਤੁਸੀਂ ਪੁਆਇੰਟ ਲਾ ਕੇ ਸਰਕਲ ਲਾ ਦਿਓ ਉਹਨੂੰ, ਚੰਡੀਗੜ੍ਹ। ਲਦਾਖ, ਠੀਕ ਹੈ, ਉੱਪਰ ਵਾਲਾ ਏਰੀਆ ਸਾਰਾ, ਆਹ ਵਾਲਾ ਏਰੀਆ ਜਿਹੜਾ ਇਹ ਸਾਰਾ ਲਦਾਖ ਦਾ ਹੈਗਾ, ਠੀਕ ਹੈ, ਜਿਹੜਾ ਲੈਂਡ ਦੇ ਉੱਪਰ ਵਾਲਾ ਏਰੀਆ ਹੈਗਾ। ਇਸ ਤੋਂ ਬਾਅਦ ਕਾਵਰਤੀ ਵੀ, ਠੀਕ ਹੈ, ਆਹ ਵਾਲੀ ਹੈਗੀ, ਇਹ ਲਕਸ਼ਦੀਪ ਦੀ ਰਾਜਧਾਨੀ ਹੈਗੀ, ਜਿਹੜਾ ਸਾਡਾ ਕੇਂਦਰ ਸ਼ਾਸਿਤ ਪ੍ਰਦੇਸ਼ ਹੈ। ਇਸ ਤੋਂ ਬਾਅਦ ਸੀ ਵੀ ਆਪਣੇ ਕੋਲ ਕਨੌਜ। ਕਨੌਜ ਕਿੱਥੇ ਸਥਿਤ ਹੈ? ਉੱਤਰ ਪ੍ਰਦੇਸ਼ ਦੇ ਵਿੱਚ, ਠੀਕ ਹੈ, ਇੱਥੇ ਜੇ ਸਥਿਤ ਹੈ ਕਨੌਜ। ਇਸ ਤੋਂ ਬਾਅਦ ਬਿਹਾਰ ਪ੍ਰਾਂਤ ਵੀ, ਠੀਕ ਹੈ, ਉਹ ਆਪਣੇ ਕੋਲ ਇੱਥੇ ਆ ਜਾਏਗਾ ਬਿਹਾਰ, ਇੱਥੇ ਤੁਸੀਂ ਭਰ ਸਕਦੇ ਹੋ ਉਹਨੂੰ। ਦਿੱਲੀ, ਠੀਕ ਹੈ, ਦਿੱਲੀ ਨੂੰ ਤੁਸੀਂ ਇੱਥੇ ਭਰ। ਤਾਂ ਇਹ ਨਕਸ਼ਾ ਹੈਗਾ, ਤੁਹਾਡੇ ਨਕਸ਼ੇ ਦਿੱਤੇ ਵੀ ਹੋਣੇ ਹੈਗੇ, ਤੁਹਾਡੇ ਅਧਿਆਪਕ ਸਾਹਿਬਾਨ ਨੇ ਤੁਹਾਨੂੰ ਪ੍ਰੈਕਟਿਸ ਕਰਾਈ ਹੈਗੀ, ਤੁਸੀਂ ਉਹਨਾਂ ਨਕਸ਼ਿਆਂ ਦੀ ਪ੍ਰੈਕਟਿਸ ਵੀ ਕਰ ਸਕਦੇ ਹੋ, ਠੀਕ ਹੈ ਬੇਟਾ। ਤਾਂ ਇਹ ਤੁਹਾਡਾ ਪੇਪਰ ਸੀ ਬੇਟਾ, ਠੀਕ ਹੈ, ਜਿਹਦੀ ਤੁਸੀਂ ਤਿਆਰੀ ਕਰਨੀ ਹੈਗੀ। ਇਹਦੇ ਵਿੱਚੋਂ ਉਮੀਦ ਹੈ ਜਿਹੜੇ ਕਾਫੀ ਸਾਰੇ ਕੁਐਸਚਨ ਹੈ ਕੱਲ੍ਹ ਨੂੰ ਤੁਹਾਡੇ ਪੇਪਰ ਦੇ ਵਿੱਚ ਤੁਹਾਨੂੰ ਪੁੱਛੇ ਜਾਣਗੇ। ਇਸ ਤੋਂ ਬਿਨਾਂ ਬਾਕੀ ਜਿਹੜਾ ਤੁਹਾਡਾ ਸਿਲੇਬਸ ਆ ਉਹਦੀ ਵੀ ਤੁਸੀਂ ਰਿਵੀਜ਼ਨ ਕਰਨੀ ਹੈ, ਇਹ ਨਹੀਂ ਵੀ ਸਿਰਫ ਤੁਸੀਂ ਇਹੀ ਪੇਪਰ ਦੇਖਣਾ ਗਾ, ਠੀਕ ਹੈ। ਬਾਕੀ ਜਿਹੜਾ ਤੁਹਾਡਾ ਨਕਸ਼ਾ ਕਾਰਜ ਹੈਗਾ ਉਸ ਦੀ ਵੀ ਤੁਸੀਂ ਆਪਣੀ ਜਿਹੜੀ ਪ੍ਰੈਕਟਿਸ ਹੈਗੀ ਉਹ ਕਰਨੀ ਹੈਗੀ। ਛੋਟੇ ਕੁਐਸਚਨ ਨੇ ਤੁਹਾਡੇ, ਖਾਲੀ ਥਾਵਾਂ ਨੇ, ਸਹੀ ਗਲਤ ਹੈ, ਇੱਕ ਇੱਕ ਅੰਕ ਵਾਲੇ ਕੁਐਸਚਨ ਨੇ, MCQs ਨੇ, ਇਹਨਾਂ ਸਾਰਿਆਂ ਦੀ ਤੁਸੀਂ ਵਧੀਆ ਢੰਗ ਨਾਲ ਰਿਵੀਜ਼ਨ ਕਰਨੀ ਹੈਗੀ, ਠੀਕ ਹੈ, ਤਾਂ ਜੋ ਆਪਾਂ ਇਸ ਪੇਪਰ ਦੇ ਵਿੱਚੋਂ ਵਧੀਆ ਅੰਕ ਲੈ ਸਕੀਏ, ਕਿਉਂਕਿ ਪਹਿਲਾ ਪੇਪਰ ਹੈਗਾ ਨਾ। ਜੇਕਰ ਪਹਿਲਾ ਪੇਪਰ ਆਪਣਾ ਵਧੀਆ ਹੋ ਗਿਆ ਤਾਂ ਬਾਕੀ ਜਿਹੜੇ ਸਾਰੇ ਪੇਪਰ ਹੈਗੇ ਉਹ ਵਧੀਆ ਹੋਣ ਦੇ ਚਾਂਸ ਜ਼ਿਆਦਾ ਹੋ ਜਾਂਦੇ ਹੈਗੇ। ਤਾਂ ਸਖਤ ਮਿਹਨਤ ਕਰਨੀ ਹੈ ਸਾਰੇ ਵਿਦਿਆਰਥੀਆਂ ਨੇ, ਪੇਪਰ ਦੀ ਤਿਆਰੀ ਕਰਨੀ ਹੈ, ਠੀਕ ਹੈ ਬੇਟਾ। ਤਾਂ ਸਾਰਿਆਂ ਨੂੰ ਕੱਲ੍ਹ ਦੇ ਤੁਹਾਡੇ ਪੇਪਰ ਦੇ ਲਈ ਬਹੁਤ ਸਾਰੀਆਂ ਸ਼ੁਭ ਇੱਛਾਵਾਂ, ਆਲ ਦਾ ਬੈਸਟ, thank you ਬੇਟਾ।